ਤੋ ਪਹਿਲਾਂ ਜਲੰਧਰ ਦੇ ਵਿੱਚ ਸਾਰੇ মিডিਆ ਦੇ ਸਾਰੇ ਸੱਜਣ ਜਿਨ੍ਹਾਂ ਦੇ ਵਿੱਚ ਪ੍ਰਿੰਟ মিডিਆ ਸੋਸ਼ਲ ਮੀਡੀਆ ਇਲੈਕਟ੍ਰੋਨਿਕ ਮੀਡੀਆ ਜਿਹਨਾਂ ਨੇ ਵੀ ਮੰਚ 'ਚ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਜਿਨ੍ਹਾਂ ਦੇ ਵੀ ਤੁਸੀਂ ਪ੍ਰਤੀਨਿਧੀ ਹੋ सारे का बहुत बहुत इतने स्वागत भी है धनवाद भी है शॉर्ट नोटिस पर पहुंचे सब तो पहले तो मैं ये दसना चाहना कि जो जलंधर पच्छमी दसी सीट बाई पोल की जी जिमनी पोल चो लड़ रहे थी। ਮੈਂ ਇੱਕ ਵਾਦਾ ਕੀਤਾ ਸੀਗਾ ਕਿ ਹਫਤੇ ਦੇ ਵਿੱਚ ਦੋ ਦਿਨ ਘਟੋ ਘਟ ਮੇਰੀ ਹਾਜ਼ਰੀ ਲਗੂਗੀ ਮੇਰੇ ਸੀਨੀਅਰ ਅਫਸਰ ਸਰਕਾਰ ਦੇ ਵਿੱਚ ਇਹਾਜ਼ਰ ਰਹਣਗੇ ਜਨ ਕਿ ਤੇ ਤੁਹਾਡੇ ਤੇ ਮਾਝੇ ਦਾ ਇੱਕ ਕੈਂਪ ਆਫਿਸ ਬਾਂਜੂ ਬਜਲੰਦਰ उस सिलसिले अूजा दिन है साढ़ा कल पहला दिन सी कल अस अपने सारे वलंटियर वार्ड इन वार्ड इंचार्जें भी चार्ण। ਜਿੰਨੇ ਵੀ ਸਾਡੇ ਆਦੇਦਾਰ ਸਹਿਬਾਨ ਜਿਨ੍ਹਾਂ ਦੀ ਇਲੈਕਸ਼ਨ ਚ ਬਿਉਟੀ ਲੱਗੀ ਸੀ ਮੈਂ ਉਹਨਾਂ ਨੂੰ ਮਿਲਿਆ ਫਿਰ ਉਸ ਤੋਂ ਬਾਅਦ ਲਗਭਗ 3 ਵਜੇ ਤੋਂ ਲੈ ਕੇ 6:30 ਹੋਏ ਤੱਕ ਸ਼ਾਮ ਦੇ 5 ਘੰਟੇ ਆਪਣੇ ਰੈਜ਼ਿਡੈਂਸ ਤੇ ਜਲੰਧਰ ਬੈਸ ਦੇ ਲੋਕਾਂ ਨੂੰ ਜਾਂ ਆਲੇ ਦੋਲੇ ਤੋਂ ਆਪਣੇ ਕਮ ਕਾਰੀਏ ਲੋਕਾਂ ਨੂੰ ਅਸਾਸ ਨੇ ਮਿਲਿਆ ਔਰ ਇਸ ਦਾ ਕਾਫੀ ਸਵਾਗਤ ਹੋ ਰਿਹਾ ਹੈ ਜ ਚੰਗਾ ਮੰਨਿਆ ਜਾ ਰਹੇ ਲੋਕਾਂ ਵੱਲੋਂ ਕਿ ਸਾਡਾ ਚੰਡੀਗੜ੍ਹ ਜਿਹੜਾ ਜਾਣਦਾ ਉਹ ਸਮਾਂ ਵੀ ਬਚੂਗਾ ਤੇ ਨਾ ਦੀ ਨਾਲ ਦਿਹਾੜੀ ਵੀ ਬਚੋਗੀ ਕੋ ਕੋ 150 ਕਿਲੋਮੀਟਰ ਦੇ ਲੰਘ ਪਾਸੇ ਯਾਰੀ ਵੀ ਕੱਟੇ ਹੋ ਰਹੀ ਹੈ ਆਜ ਲੱਗ ਤਾ ਦਿਨਾਂ ਮੈਂ ਇੱਕ ਬੋਲਦਾ ਦਿਲ ਅਲਾਵਾ ਤੋਂ ਫਿਰੋਜ਼ਪੁਰ ਤੋਂ ਪਠਾਨਕੋਟ ਤੋਂ ਅਜਨਾਲੇ ਤੋਂ ਪੱਟੀ ਤੋਂ ਨਕੋਦਰ ਤੋਂ ਨਵਾਂ ਸ਼ਹਿਰ ਤੋਂ ਟਾਂਡੇ ਤੋਂ ਨੂੰ ਸੂਿਤ ਬਹੁਤ ਸਾਰੇ ਲੋਕ ਆਏ ਆਪਣੇ ਆਪਣੇ ਕੰਮ ਕਰਾਂ ਦੇ ਸਾਂਝੇ ਕੰਮ ਲੈ ਕੇ ਆਏ ਨਿੱਜੀ ਕੰਮ ਲੈ ਕੇ ਆਏ ਕਿਉਂਕਿ ਮੇਰੇ ਨਾਲ ਅਸਰਾਂ ਦੀ ਸਾਰੀ ਟੀਮ ਬੈਠੀ ਸੀ ਇਸ ਸਰਕਲ ਨੂੰ ਤੋਂ ਉਹਨਾਂ ਦੇ ਜਿਹੜੀ ਹਰ ਮਸਲੇ ਨੂੰ ਸੀ ਅਟੈਂਡ ਕੀਤਾ ਅੱਜ ਡਿਪਟੀ ਕਮਿਸ਼ਨਰ ਜਿੰਨੇ ਵੀ ਦੋਬੇ ਮਾਝੇ ਦੇ ਜਿੰਨਾ ਦੇ ਚੋਸ਼ਾਪੁਰ ਡੀਸੀ ਸ਼ਰਪ ਡੀਸੀ ਸ਼ਰਪੁਰ ਰਣਪੁਰਾ ਡੀਸੀ ਗੁਰਦਾਸਪੁਰ ਡੀਸੀ ਪਠਾਨਕੋਟ ਡੀਸੀ ਤਰਨਤਾਰਨ डीसी सी अमृतसर साहब डीसी जलंधर जिन्हें भी इस बबे माजे के डिप्टी कमिश्नर उन्होंने मीटिंग की है सीनियर अफसरों मीटिंग की है पुलिस के अधिकारियों मीटिंग की है क्योंकि असी ਲਗਭਗ 4 ਮਹੀਨੇ ਦੇ ਇਲੈਕਸ਼ਨ ਕੋਡ ਤੋਂ ਬਾਅਦ ਹੁਣ ਵਿਕਾਸ ਦੇ ਜਿਹੜੀਆਂ ਫਾਈਲਾਂ ਰੁਕੀਆਂ ਪਈਆਂ ਨੇ ਉਹ ਚਲਾ ਰਹੇ ਆ ਕਿਉਂਕਿ 3 ਮਹੀਨੇ ਦਾ ਨੈਸ਼ਨਲ ਕੋਡ ਸੀਗਾ 16 ਮਾਰਚ ਤੋਂ ਕੋਡ ਲੱਗਿਆ ਸੀਗਾ ਦੇਸ਼ ਦਾ 1 ਜੂਨ ਨੂੰ ਚੋਣ ਸੀ 4 ਜੂਨ ਨੂੰ ਰਿਜ਼ਲਟ ਸੀ ਉਸ ਤੋਂ ਬਾਅਦ ਜਿਨੇ ਚਰ ਗਵਰਨਮੈਂਟ ਨਹੀਂ ਬਣੀ ਉਹ ਕੋਡ ਹੋ ਗਿਆ ਉਸ ਤੋਂ ਬਾਅਦ ਨਾਲ ਦੀ ਨਾਲ ਜਲੰਧਰ ਵੈਸ ਦਾ ਬਾਈ ਇਲੈਕਸ਼ਨ ਦਾ ਕੋਡ ਲੱਗਿਆ ਤੁਹਾਡੇ ਵਿਕਾਸ ਦੇ ਕੰਮਾਂ ਦੀ ਜਾਣਕਾਰੀ ਲਈ ਜਿਹੜੇ ਰੁਕੇ ਪਏ ਨੇ ਤੇ ਨਾਲ ਦੀ ਨਾਲ ਜਿਹੜੇ ਕੰਮ ਹੁਣ ਕਰਨੇ ਨੇ ਅੱਗੇ ਉਹਨਾਂ ਨਾਲ ਵੀ ਨਿਰਦੇਸ਼ ਦਿੱਤੇ ਗਏ 스마트 ਸਿਟੀ ਜਲੰਧਰ ਦੇ ਕਿੰਨੇ ਕੰਮ ਰੁਕੇ ਪਏ ਨੇ ਕਿੰਨਾ ਪੈਸਾ ਆ ਗਿਆ ਸੈਂਟਰ ਦਾ ਕਿੰਨਾ ਨਹੀਂ ਆਇਆ 스마트 ਸਿਟੀ ਦੇ ਤੌਰ ਤੇ ਅੰਮ੍ਰਿਤਸਰ ਉਹਦੇ ਬਾਰੇ ਜਾ ਛੋਟੇ ਸ਼ਹਿਰਾਂ ਬਾਰੇ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਲਈ ਗਈ ਤੇ ਲੋਡਿੰਗ ਦੇ ਜਿਹੜੇ ਨਿਰਦੇਸ਼ ਨੇ ਉਹ ਵੀ ਦਿੱਤੇ ਗਏ ਨੇ ਸွေਹੇ ਬੜਾ ਵਧੀਆ ਸਾਡਾ ਐਕਸਪੀਰੀਅੰਸ ਰਿਹਾ ਹੁਣ ਵੀ ਜਾ ਕੇ ਇਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਘਰੇ ਲਗਭਗ 500 ਤੋਂ 800 ਜੇ ਕਰੀਬ ਲੋਕ ਬੈਠੇ ਨੇ ਇਕੱਲੇ ਇਕੱਲੇ ਨੂੰ ਮਿਲੂੰਗਾ ਕਿਉਂਕਿ ਇਹੀ ਸਰਕਾਰ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਮਿਲੋ ਉਹਨਾਂ ਦੇ ਕੰਮਕਾਰ ਕਰੋ ਆਈ ਕੰਟੈਕਟ ਹੋ ਜਾਏ ਤਾਂ ਬਹੁਤ ਜ਼ਿਆਦਾ ਵਧੀਆ ਤੇ ਜਲੰਧਰ ਬਾਈ ਇਲੈਕਸ਼ਨ ਦੀ ਇਹ ਇੱਕ ਪ੍ਰਾਪਤੀ ਸਮਝ ਲਓ ਕਿ ਇੱਕ ਨਵੀਂ ਪਰਤ ਜਿਹੜੀ ਹੈ ਕਿ ਮੁੱਖ ਮੰਤਰੀ ਦਾ ਦਫ਼ਤਰ ਜਲੰਧਰ ਚ ਵੀ ਸੰਗਰੂਰ ਚ ਅਸੀਂ ਪਹਿਲੀ ਉੱਥੇ ਰਹਿ ਬੈਨੇ ਆ ਚੰਡੀਗੜ੍ਹ ਚ ਆਫੀਸ਼ਲ ਹੈਗਾ ਹੀ ਐ ਸੋ ਮੈਂ ਜਦੋਂ ਇਲੈਕਸ਼ਨ ਜਿਸ ਦਿਨ ਰਿਜ਼ਲਟ ਆਏ ਸੀ ਉਸ ਦਿਨ ਪਹਿਲੀ ਸਪੀਚ ਮੈਂ ਸੰਗਰੂਰ ਆਪਣੇ ਘਰ ਤੁਸੀਂ ਸਾਰੇ ਬਹੁਤ ਸਾਰੇ ਉੱਥੇ ਮੌਜੂਦ ਵੀ ਸੀ ਮੈਂ ਉਦੋਂ ਇਹ ਕਹਿ ਸੀਗਾ ਕਿ ਸਰਕਾਰ ਪਿੰਡਾਂ ਚੋਂ ਸ਼ਹਿਰਾਂ ਚੋਂ ਕਸਬਿਆਂ ਚੋਂ ਚੱਲਿਆ ਕਰੂਗੀ ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਸਰਕਾਰ ਤੁਹਾਡੇ ਦਰਵਾਜ਼ੇ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ ਪਿੰਡਾਂ ਜਾ ਰਹੇ ਨੇ ਡੀਸੀ ਜਾ ਰਹੇ ਨੇ ਐਸਡੀਐਮ ਤਹਿਸੀਲਦਾਰ ਬਹੁਤ ਸਾਰੀ ਜਗ੍ਹਾ ਤੇ ਤਹਿਸੀਲ ਰਿਸਟਰੀਆਂ ਵੀ ਹੋ ਰਹੀਆਂ ਨੇ ਆਧਾਰ ਕਾਰਡ ਦੇ ਕੰਮ ਹੋ ਰਹੇ ਨੇ ਜੋ ਵੀ ਲੋਕਾਂ ਦੇ ਕੰਮ ਨੇ ਤੇ ਹੁਣ ਇੱਕ ਰਾਜਤਾਨੀ ਦੇ ਤੌਰ ਤੇ ਜਲੰਧਰ ਨੂੰ ਜਿਹੜਾ ਉਹ ਅਸੀਂ ਮੰਨ ਰਹੇ ਹਾਂ ਕਿ ਇੱਥੇ ਹਫ਼ਤੇ 'ਚ ਦੋ ਦਿਨ ਜ਼ਰੂਰ ਆਇਆ ਕਰਾਂਗੇ ਬਾਕੀ 5 ਦਿਨ ਵੀ ਅਫਸਰ ਇੱਥੇ ਰਿਹਾ ਕਰਨ। ਮਲੇ ਨਹੀਂ ਹੈ ਕਿ 5 ਦਿਨ ਕੋਈ ਬੰਦ ਹੋ ਜੂਗਾ। ਕੋਈ ਨਾ ਕੋਈ ਐਪਲੀਕੇਸ਼ਨ ਲੈਣ ਵਾਲਾ ਜਾਂ ਕੋਈ ਗੱਲ ਸੁਣਨ ਵਾਲਾ ਇੱਥੇ ਹੋਊਗਾ। ਸੋ ਜ਼ਰੂਰੀ ਨਹੀਂ ਹੈਗਾ ਕਿ ਚੰਡੀਗੜ੍ਹ ਜਾਣਾ ਪਵੇ। ਤੇ ਨਾਲ ਦੀ ਨਾਲ ਅਨਾਉਂਸਮੈਂਟ ਅਸੀਂ ਪਹਿਲਾਂ ਕਰ ਦਿਆ ਕਰਾਂਗੇ। ਜਿਵੇਂ ਇਸ ਵਾਰ 24-25 ਹੈ। ਹੋ ਸਕਦਾ ਅਗਲੀ ਵਾਰ ਜਿਵੇਂ ਕੋਈ ਹੋਰ ਤਰੀਕਾ ਹੋਣ। ਜਿਵੇਂ ਸੋਮਵਾਰ ਮੰਗਲਵਾਰ ਹੈ। ਅਗਲੀ ਵਾਰ ਹੋ ਸਕਦਾ ਵੀਰਵਾਰ ਸ਼ੁੱਕਰਵਾਰ ਹੋਵੇ ਉਸ ਤੋਂ ਅਗਲੀ ਵਾਰ ਹੋ ਸਕਦਾ ਮੰਗਲਵਾਰ ਬੁੱਧਵਾਰ ਹੋਵੇ ਸੋ ਪਰ ਆਉਣਾ ਜ਼ਰੂਰ ਹੈ ਇੱਥੇ ਟੈਂਡ ਜ਼ਰੂਰ ਕਰਨਾ ਆਣਾ ਬਾਕੀ ਮੀਡੀਆ ਕੈਪੀਟਲ ਵੀ ਮੰਨਿਆ ਜਾਂਦਾ ਜਲੰਧਰ ਨੂੰ ਤੁਹਾਡੇ ਨਾਲ ਵੀ ਫਿਰ ਅਕਸਰ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ ਤੇ ਅੱਜ ਡਿਪੀ ਕੁਸ਼ਣਾ ਵੱਲੋਂ ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਾਨੂੰ ਦੱਸਿਆ ਗਿਆ ਕਿ ਆਹ ਲੋਕ ਆਹ ਕੰਮ ਰੁਕੇ ਪੈ ਨੇ ਜੀ ਇਸ ਕੰਮ ਵਾਸਤੇ ਪੈਸਾ ਚਾਹੀਦਾ ਜੀ ਆਹ ਕੰਮ ਦਾ ਅਸੀਂ ਟੈਂਡਰ ਲਾਤਾ ਜੀ ਇਹਦਾ ਟੈਂਡਰ ਇਹਨੇ ਤਰੀਕੋ ਲੱਗ ਜਾਊਗਾ ਜੀ ਸਾਰਾ ਕੁਝ ਅਸੀਂ ਅੱਜ ਉਹ ਡਿਸਕਸ ਕੀਤਾ ਲਗਭਗ 2 ਘੰਟੇ 2.5 ਘੰਟੇ ਤੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਵੀ ਇਹੀ ਕਹਿ ਕੇ ਬਿਲਕੁਲ ਜਿੰਨੇ ਚਿਰ ਆਖਰੀ ਬੰਦਾ ਜਿਹੜਾ ਲਾਈਨ 'ਚ ਖੜਾ ਹੈ ਜਿੰਨੇ ਚਿਰ ਉਹਦੀ ਗੱਲ ਨਹੀਂ ਸੁਣੀ ਜਾਂਦੀ ਉਹਨਾਂ ਚਿਰ ਤੁਸੀਂ ਦਫ਼ਤਰ ਛੱਡ ਕੇ ਨਹੀਂ ਜਾਣਾ ਸੋ ਹਰਦੀਪਤੀ ਕਮਿਸ਼ਨਰ ਦਫ਼ਤਰ ਦੇ ਵਿੱਚ ਹੁਣ ਇੱਕ ਸੀਐਮ ਵਿੰਡੋ ਵੀ ਬਣੂਗੀ ਜਿੱਥੇ ਮੁੱਖ ਮੰਤਰੀ ਦਫ਼ਤਰ ਦੇ ਨਾਲ ਸਬੰਧਤ ਅਫਸਰ ਬੈਠਣਗੇ ਐਮਐਲਏ ਸਹਿਬਾਨ ਵੀ ਬੈਠਣਗੇ ਉਹ ਕੰਮ ਸਾਡੇ ਕੋਲੇ ਜਿਹੜੇ ਜ਼ਿਲ੍ਹਾ ਪੱਧਰ ਦੇ ਨੇ ਉਹ ਜ਼ਿਲ੍ਹਾ ਪੱਧਰ ਤੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਚ ਜਾਣਗੇ ਕਿਤੇ ਚੰਡੀਗੜ੍ਹ ਦੇ ਡਿਪਾਰਟਮੈਂਟ ਉਹ ਇੱਥੋਂ ਪਹੁੰਚ ਜਾਣਗੇ ਉਸ ਤੋਂ ਬਾਅਦ ਉਹਨਾਂ ਬੰਦਿਆਂ ਨਾਲ ਕੰਟੈਕਟ ਕਰ ਲਿਆ ਜਾਊਗਾ ਤਾਂ ਕਿ ਉਹਨਾਂ ਦੇ ਕੰਮ ਜਿਹੜੇ ਨੇ ਉਹ ਜਿੰਨਾ ਹੋ ਸਕਦਾ ਹੈ ਖੱਜਲ ਖਵਾਰੀ ਤੋਂ ਬਿਨਾ ਉਹ ਕੰਮ ਹੋ ਸਕਣ ਹੁਣ ਜਿਹੜਾ ਮੁੱਖ ਮਕਸਦ ਲਈ ਆਪਾਂ ਅੱਜ ਇਕੱਠੇ ਹੋਏ ਆਂ ਦੇਖੋ ਪੰਜਾਬ ਦਾ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਯੋਗਦਾਨ ਕੋਈ ਲੁਕਿਆ ਛੁਪਿਆ ਨਹੀਂ ਲਗਭਗ 90% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਚ ਪੰਜਾਬੀਆਂ ਦੀਆਂ ਜਦੋਂ ਦੇਸ਼ ਅਮਰੀਕਾ ਤੋਂ ਕਣਕ ਮੰਗਾਉਂਦਾ ਸੀ ਭੁੱਖਮਰੀ ਸੀ ਅਕਾਲ ਪੈ ਜਾਂਦੇ ਸੀ ਉਸ ਤੋਂ ਬਾਅਦ ਅਨਾਜ ਭੰਡਾਰਾਂ ਨੂੰ ਭਰਨ ਦਾ ਜਿਹੜਾ ਕੰਮ ਹੈ ਹਰੀ ਕ੍ਰਾਂਤੀ ਰਹੀ ਪੰਜਾਬ ਨੇ ਕੀਤਾ ਤੇ ਇੰਨਾ ਜ਼ਿਆਦਾ ਅਨਾਜ ਭੰਡਾਰ ਜਿਹੜੇ ਭਰਤੇ ਤੇ ਕਈ ਸਾਲਾਂ ਲਈ ਅਸੀਂ ਸਕੁਅਰ ਕਈ ਸਾਲਾਂ ਲਈ ਅਸੀਂ ਸੇਫ ਆ ਬਲਕੇ ਹੁਣ ਪਹਿਲਾਂ ਅਸੀਂ ਮੰਗਾਉਂਦੇ ਸੀ ਹੁਣ ਵੀ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ ਜਾਂ ਜਿਵੇਂ ਦਾਲਾਂ ਜਾਂ ਕੁਝ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਨ੍ਹਾਂ ਨੂੰ ਅਸੀਂ ਬਾਹਰ ਭੇਜਦੇ ਵੀ ਹਾਂ ਉਸ ਪੰਜਾਬ ਨੂੰ ਤਾਂ ਘਟੋ ਘਟ ਇੱਕ ਸਪੈਸ਼ਲ ਦਰਜਾ ਤਾਂ ਮਿਲਣਾ ਚਾਹੀਦਾ ਸੀ। 12 ਹਾਲਾਤ ਇਹ ਨੇ ਕਿ ਜਿਹੜਾ ਪੰਜਾਬ ਦਾ ਹੱਕ ਬਣਦਾ ਉਹ ਵੀ ਨਹੀਂ ਦਿੰਦੇ। ਫੇਸ ਕਰਕੇ 27 ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ ਜਿਸ ਤੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਕਿਉਂਕਿ ਇਹਨਾਂ ਦੀ ਨੀਅਤ ਤਾਂ ਸਾਨੂੰ ਪਤਾ ਲੱਗ ਗਿਆ ਨਾ ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ 26 ਜਨਵਰੀ ਚ ਕੱਢ ਦਿੰਦੇ 26 ਜਨਵਰੀ ਚ ਸਾਡੀ ਝਾਕੀ ਕੱਢ ਦਿੰਦੇ ਮਤਲਬ ਰਿਜੈਕਟ ਕਰ ਦਿੰਦੇ आरडीएफ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਲਗਭਗ 6000 ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੁੱਕੀ ਬੈਠੇ ਆ ਜੀਐਸਟੀ ਜਿਸ ਨੂੰ ਹਿੱਸਾ ਨਹੀਂ ਦਿੰਦੇ ਜਦੋਂ ਕਿਤੇ ਕੋਈ ਕੱਟ ਲਾਉਣ ਦੀ ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਬੰਦ ਤੁਸੀਂ ਕੀ ਜਾ ਕੇ ਕਰਾਂਗੇ ਜੀ ਉੱਥੇ? ਕਾਦੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਤੁਸੀਂ ਖੱਜਲ ਖਵਾਰ ਕਰਨਗੇ। ਬਜਟ ਦੇ ਵਿੱਚ ਦੇਖ ਲਓ ਤੁਸੀਂ। ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ ਸੂਬੇ ਦਾ ਨਾਮ ਤੇ ਨੱਖਰਾਂ ਬਜਟ ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲੇ ਗਿਆ ਪੰਜਾਬ ਗੱਲਾਂ ਕਿ ਚਲੋ ਐਂ ਹੀ ਕਹਿੰਦੇ ਕਿ ਦਿੱਲੀ ਤੋਂ ਜੰਮੂ ਤੱਕ ਕਿ ਟ੍ਰੇਨ ਜਾਣੀ ਹੈ ਜਿਹੜੀ ਬਾਇਆ ਪੰਜਾਬ ਜਾਊਗੀ ਪੰਜਾਬ ਹੀ ਕਹਿੰਦੇ ਕਿ ਤਨੇ ਕਿਤੇ ਨਾ ਪੰਜਾਬ ਦਾ ਨਾਮ ਨਹੀਂ ਬੋਲੇ ਗਿਆ ਕੁਝ ਦੇਣਾ ਤਾਂ ਬਾਅਦ ਦੀ ਗੱਲ ਹੈ 47% ਅਸੀਂ ਫੂਡ ਬਾਲ ਚ ਹਿੱਸਾ ਪਾਉਨੇ ਆ ਹਾਂ ਇੰਨਾ ਬਹੁਤ ਵਧੀਆ ਬੋਲੇ ਗਿਆ 80 ਕਰੋੜ ਲੋਕਾਂ ਨੂੰ ਹਮ ਰਾਸ਼ਨ ਦੇਂਗੇ ਉਹ ਰਾਸ਼ਨ ਕਿੱਥੋਂ ਆਉਂਦਾ ਜੀ ਪੰਜਾਬ ਦਿੰਦਾ ਨਾ ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ ਬਜਟ ਦੇ ਵਿੱਚ ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਸਾਡੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ 532 ਕਿਲੋਮੀਟਰ ਸਹਾਤ ਲੱਗਦੀ ਹੈ ਸਾਡੀ ਪੁਲਿਸ ਜਿਹੜੀ ਹੈ ਉਹ ਨੈਸ਼ਨਲ ਲੈਵਲ ਤੇ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਉੱਥੇ 30% ਦੇ ਨੇੜੇ ਸਾਡੀ ਪੁਲਿਸ ਜਿਹੜੀ ਹੈ ਉਹ ਦੇਸ਼ ਦਾ ਕੰਮ ਕਰ ਰਹੀ ਹੈ ਕੋਈ ਪੈਸਾ ਨਹੀਂ ਕੋਈ ਬਜਟ ਨਹੀਂ ਵਿਹਾਰ ਦੀ ਪੁਲਿਸ ਹੈ ਉਹ ਵਿਹਾਰ ਵਾਸਤੇ ਕੰਮ ਕਰਦੀ ਹੈ ਯੂਪੀ ਦੀ ਪੁਲਿਸ ਹੈ ਉਹ ਯੂਪੀ ਵਾਸਤੇ ਕੰਮ ਕਰ ਰਹੇ ਪੰਜਾਬ ਦੀ ਪੁਲਿਸ 30% ਪੁਲਿਸ 30 ਤੋਂ 35% ਪੁਲਿਸ ਨੈਸ਼ਨਲ ਲੈਵਲ ਤੇ ਬਾਰਡਰ ਤੇ ਕੰਮ ਕਰ ਰਹੇ ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ ਇੰਨੇ ਹਜ਼ਾਰ ਕਰੋੜ ਦੇਵਾਂਗੇ ਉਹ ਵੀ ਉਸ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾਤੇ ਲਾਤਾ ਇਹ ਆਂਧਰਾ ਪਹਿਲਾਂ ਕਿਉਂ ਨਹੀਂ ਜਾਂਦਾ ਆ ਜਦੋਂ ਮੈਂ ਐਮਪੀ ਸੀਗਾ ਇਹੀ ਆਂਧਰਾ ਦੇ ਟੀਡੀਪੀ ਦੇ ਜਿਹੜੇ ਐਮਪੀ ਸੀ ਇਹਨਾਂ ਨੇ ਕਟੋ-ਕਟ 10 ਦਿਨ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਸੀ ਕਿ ਸਾਨੂੰ ਤੁਸੀਂ ਸਪੈਸ਼ਲ ਸਟੇਟਸ ਦਾ ਵਾਅਦਾ ਕਰਕੇ ਗਏ ਸੀਗੇ ਤੇ ਤੁਸੀਂ ਪੂਰਾ ਨਹੀਂ ਕੀਤਾ ਕਿਉਂਕਿ ਉਸ ਵੇਲੇ ਲੋੜ ਨਹੀਂ ਸੀ ਉਹਨਾਂ ਦੀ ਇਸ ਦਾ ਕੋਈ ਪ੍ਰੋਬਲਮ ਨਹੀਂ ਹੁਣ ਉਹਨਾਂ ਮੈਨਾਂ ਸਰਦਾ ਨਹੀਂ ਹੁਣ ਦੇ ਤਾਂ ਕੀ ਸਿਰਫ ਦੋ ਸਟੇਟਾਂ ਨਾਲ ਤੁਸੀਂ ਦੇਸ਼ ਚਲਾ ਲੋਗੇ ਨਾ ਤੁਸੀਂ ਇੱਕ ਦੂਜੀਆਂ ਸਟੇਟਾਂ ਨਾਲ ਤੁਸੀਂ ਕਰ ਰਹੇ ਹੋ ਜਿਹੜੀ ਸਟੇਟ ਚੋਂ ਭਾਜਪੀ ਨੂੰ ਕੋਈ ਸੀਟ ਨਾ ਆਈ ਹੋਵੇ ਤਾਂ ਮਤਲਬ ਉਹ ਸਟੇਟ ਨੂੰ ਤੁਸੀਂ ਦੇਸ਼ ਦਾ ਹਿੱਸਾ ਹੀ ਨਹੀਂ ਮੰਨਣਾ ਪੰਜਾਬ ਨਾਲ ਵੀ ਇਹੀ ਕਰ ਰਹੇ ਨੇ ਕੀ ਜਾ ਕੇ ਕਰੂੰਗਾ ਮੈਂ ਉੱਥੇ ਜਾ ਕੇ ਨੀਤੀਯੋਗ ਚ ਇਹਦੋਂ ਪਹਿਲਾਂ ਵੀ ਕਿਹਾ ਨੀਤੀਯੋਗ ਚ ਬੋਲਿ ਆਓ ਰੁਪਈਆ ਨਹੀਂ ਦਿੰਦੇ ਜੀ ਸੋ ਇਸ ਕਰਕੇ ਇੰਡੀਆ ਅਲਾਈਂਸ ਨੇ ਜੋ ਫੈਸਲਾ ਕੀਤਾ ਜਿੰਨੇ ਮੁੱਖ ਮੰਤਰੀ ਇੰਡੀਆ ਅਲਾਈਂਸ ਦੇ ਨੇ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਬਾਈਕਾਟ ਕਰਾਂਗੇ ਔਰ ਬਜਟ ਦੇ ਵਿੱਚ ਵੀ ਕੱਲ ਤੁਸੀਂ ਦੇਖਿਆ ਹੋਣਾ ਕਿੰਨਾ ਵੱਡਾ ਹੰਗਾਮਾ ਹੋਇਆ ਉੱਥੇ ਪਾਰਲੀਮੈਂਟ ਤੇ ਪਾਰਲੀਮੈਂਟ ਦੇ ਅੰਦਰ ਵੀ ਪਾਰਲੀਮੈਂਟ ਦੇ ਬਾਹਰ ਵੀ ਕਿ ਕੁਰਸੀ ਬਚਾਓ ਬਜਟ ਹੈ ਫਾਈਨੈਂਸ ਕਮਿਸ਼ਨਰ ਆਏ ਸੀਗੇ 3 ਦਿਨ ਪਹਿਲਾਂ ਅਸੀਂ ਆਪਣੀ ਪੰਜਾਬ ਵੱਲੋਂ ਪ੍ਰੈਜੈਂਟੇਸ਼ਨ ਦਿੱਤੀ ਕਿ ਜੀ ਆ ਸਾਡਾ ਜਿਹੜਾ ਸਟੇਟਸ ਹੈ ਤੇ ਅਸੀਂ ਆਜ਼ਾਦੀ ਨੂੰ ਲਿਆਉਣ ਲਈ ਫਿਰ ਆਜ਼ਾਦੀ ਨੂੰ ਕਾਇਮ ਰੱਖਣ ਲਈ ਸਾਡੇ ਤਾਂ ਲਗਭਗ ਹਰ ਇੱਕ ਜਾਂ ਦੋ ਦਿਨਾਂ ਬਾਅਦ ਕਿਸੇ ਨਾ ਕਿਸੇ ਸ਼ਹੀਦ ਦੀ ਤਰੰਗੇ ਚ ਲਾਸ਼ ਲਿਫਟ ਕੇ ਆਉਂਦੀ ਹੈ ਚੇਰਨਾਚਲ ਪ੍ਰਦੇਸ਼ ਦੇ ਬਾਰਡਰ ਤੋਂ ਆਵੇ ਚਾਹੇ ਕਾਰਗਿਲ ਦੇ ਬਾਰਡਰ ਤੋਂ ਆਵੇ ਚਾਹੇ ਪੰਜਾਬ ਦੇ ਬਾਰਡਰ ਤੋਂ ਆਵੇ ਚਾਹੇ ਕਸ਼ਮੀਰ ਦੇ ਕਿਤੇ ਹੋਰ ਬਾਰਡਰ ਤੋਂ ਆਵੇ ਅਜੇ ਤਾਂ ਅੱਜ ਵੀ ਅੱਜ ਵੀ ਦੇਸ਼ ਵਾਸਤੇ ਲੜੀ ਜਾਂਦੇ ਆ ਮਰੀ ਜਾਂਦੇ ਆ ਤੇ ਸਾਨੂੰ ਸਾਨੂੰ ਤੁਸੀਂ ਆਜ਼ਾਦੀ ਦੀਆਂ ਝਾਕੀਆਂ ਚੋਂ ਵੀ ਕੱਢੀ ਜਾਂਦੇ ਆ ਸੋ ਇਹ ਦਲੇ ਪਾਸੇ ਤਾਰ ਲਾ ਲਈ ਹਰਿਆਣੇ ਬਾਰਡਰ ਤੇ ਇਹ ਦਲੇ ਪਾਸੇ ਤਾਰ ਲੱਗੀ ਹੋਈ ਹੈ ਪਾਕਿਸਤਾਨਲੇ ਬਾਰਡਰ ਤੇ इधर चीन है चार पासे लॉक करके कहते हूँ तरक्की करके दिखाओ मैं इंडस्ट्री वाले को जाना, इंडस्ट्री वाले कहते जी बहुत दिल करता पंजाब में काम करने के लिए लेकिन कठुआ जाने में फायदा है वहाँ पे हमें टैक्स हैवन हमें टैक्स में छूट मिलती है बदी जाने में फायदा है छोट मिलती है जे तुम तो जम्मू कश्मीर पर हिमाचल ਨੂੰ ਦੇ ਸਕਦੇ ਹੋ স্পেশাল প্যাকেজ ਤੇ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਜੀ ਅਸੀਂ ਵੀ ਤਾਂ ਲੈਂਡਲੌਕ ਸਟੇਟ ਹੀ ਆ ਨਾ ਹਾਲਾਂਕਿ ਮੇਰੀ ਪੂਰੀ ਤਿਆਰੀ ਹੈ ਮੈਨੂੰ ਅੱਜ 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 ਕਹਿ ਦੇਣ ਮੈਂ ਪ੍ਰਧਾਨ ਮੰਤਰੀ ਮੇਰੇ ਸਾਹਮਣੇ ਬਹਿ ਜਾਣ ਮੈਂ ਟਿਪਸ ਤੇ ਗੜਾ ਦੂੰਗਾ ਕਿ ਅਸੀਂ ਕਿੱਥੇ ਕਿੱਥੇ ਮਾਰ ਕਰਦੀਏ ਸਾਨੂੰ ਕਿੱਥੇ ਕਿੱਥੇ ਰਗੜੇ ਪਏ ਨੇ ਤੁਸੀਂ ਹੈਰਾਨ ਹੋ ਜਾਓਗੇ ਜੋ ਦਿਨਨਗਰ ਪਠਾਨਕੋਟ ਅਟੈਕ ਹੋਏ ਮੈ ਉਹ ਐਮਪੀ ਸੀ ਸਾਢੇ 7 ਕਰੋੜ ਰੁਪਇਆ ਇੱਥੇ ਪੈਰਾ ਮਿਲਟਰੀ ਭੇਜਣ ਦਾ ਖਰਚਾ ਪਾਤਾ ਸਾਨੂੰ ਪੰਜਾਬ ਨੂੰ ਕਿ ਸਾਢੇ 7 ਕਰੋੜ ਰੁਪਇਆ ਦਿਓ ਜੀ ਅਸੀਂ ਪੈਰਾ ਮਿਲਟਰੀ ਫੋਰਸ ਭੇਜੀ ਸੀ ਤੁਹਾਡੇ ਵਾਸਤੇ ਪਠਾਨਕੋਟ ਤਾਂ ਮੈਂ ਆਪਣੇ ਕੁਲੀਕ ਸੀਗੇ ਮੇਰੇ ਫਰੀਦਕੋਟ ਤੋਂ ਐਮਪੀ ਪ੍ਰੋਫੈਸਰ ਸਾਦੂ ਸਿੰਘ ਜੀ ਮੈਂ ਉਹਨਾਂ ਨਾਲ ਲੈ ਕੇ ਰਾਜਨਾਥ ਸਿੰਘ ਜੀ ਨੂੰ ਮਿਲਿਆ ਮੈਂ ਕਿਹ ਜੀ ਕਿ ਬੇਨਤੀ ਕਰਨੀ ਹੈ ਸਾਡੇ ਐਮਪੀ ਲੈਡ ਚੋਂ ਕੱਟ ਲੋ ਜੀ ਸਾਨੂੰ 5 ਕਰੋੜ ਰੁਪਏ ਇੱਕ ਸਾਲ ਦਾ ਕੈਂਪੇਨ ਨੂੰ ਮਿਲਦਾ ਹੈ 7.5 ਕਰੋੜ ਰੁਪਏ ਸਾਡੇ ਐਮਪੀ ਲੈਡ ਚੋਂ ਕੱਟ ਲੋ ਜੀ ਹੋਰ ਸਾਡੇ ਕੋਲੇ ਅਸੀਂ ਹੁਣ ਕਿੱਥੋਂ ਦੇ ਦਈਏ ਮਤਲਬ ਪੰਜਾਬ ਨੂੰ ਮਿਲਟਰੀ ਵੀ ਕਰਾਇਤੇ ਮਿਲਦੀ ਹੈ ਜੀ ਅੱਛਾ ਜਦੋਂ ਉਹ ਅਟੈਕ ਕਰਨ ਆਏ ਸੀ ਜੀ ਦੀਨਾਨਗਰ ਜਾਂ ਪਠਾਨਕੋਟ ਪੰਜਾਬ ਤੇ ਟੈਕ ਕਰਨ ਆਏ ਸੀ ਉਹ ਤਾਂ ਦਿੱਲੀ ਜਾਣ ਨੂੰ ਫਿਰਦੇ ਸੀ ਪੰਜਾਬ ਤਾਂ ਅਸੀਂ ਰੋਕਦੇ ਆ ਉਹਨਾਂ ਨੂੰ ਪੰਜਾਬ ਤਾਂ ਹਿੱਕ ਢਾ ਕੇ ਉਹਨਾਂ ਦੇ ਮੂਹਰੇ ਖੜਦਾ ਹੈ ਤੇ ਉਹਦੇ ਵੀ ਸਾਨੂੰ ਪੈਸੇ ਦੇਣੇ ਪੈ ਰਹੇ ਨੇ ਜੀ ਪੰਜਾਬ ਪੁਲਿਸ ਸਾਡੀ ਬਾਡਰਾਂ ਤੇ ਕੰਮ ਕਰ ਰਹੀ ਹੈ ਉਹਦੀ ਤਨਖਾਹ ਸਾਨੂੰ ਦੇਣੀ ਪੈ ਰਹੀ ਹੈ ਜੀ ਸੋ ਇਹ ਤਾਂ ਉਹ ਗੱਲ ਲੈ ਕੇ ਸਮੁੰਦਰ ਚੋਂ ਮੋਤੀ ਵੀ ਲੱਭ ਕੇ ਲਿਓ ਤੇ ਭਿੱਜਣਾ ਵੀ ਨਹੀਂ ਗਿੱਲੇ ਵੀ ਨਹੀਂ ਹੋਣੀ ਚਾਹੀਦੀ ਤੁਸੀ ਸਿਰ ਇਸ ਕਰਕੇ ਆਮ ਆਨੰਦ ਪਾਰਟੀ ਵੱਲੋਂ ਨੀਤੀ ਯੋਗ ਦੀ ਜਿਹੜੀ ਬੈਠਕ ਹੈ ਜਸਟ ਅ ਫਾਰਮੈਲਟੀ ਹੈ ਅਸੀਂ ਉਸ ਬੈਠਕ ਦਾ ਭਾਈ ਕੱਟ ਕਰਨ ਲੱਗਿਆ ਹੁਮ ਕੋਈ ਉਮੀਦ ਨਹੀਂ ਹਾਂ ਪੰਜਾਬ ਨੂੰ ਖੜਾ ਕਰਨਾ ਹੈ ਪੈਰਾਂ ਸਿਰ ਕਰਨਾ ਹੈ ਅਸੀਂ ਆਪਣੀ ਮਿਹਨਤ ਨਾਲ ਕਰਾਂਗੇ ਅਸੀਂ ਆਪਣੇ ਸਰਸਸ ਰਿਸੋਰਸਸ ਸਾਰੇ ਵਰਤਾਂਗੇ ਤੇ ਪੰਜਾਬ ਦਾ ਖਜ਼ਾਨਾ ਵੀ ਨਹੀਂ ਖਾਲੀ ਹੋਣ ਦੇਣਾ ਪਰ ਅਸੀਂ ਇਹਨਾਂ ਤੋਂ ਭੀਖ ਥੋੜੀ ਮੰਗ ਰਹੇ ਹਾਂ حق ਮੰਗ ਰਹੇ ਆ ਤੇ ਅਸੀਂ ਆਉਣ ਵਾਲੇ ਜਿਹੜਾ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪਾਲਿਸੀਜ਼ ਲੋਕ ਹਿੱਤ ਲੈ ਕੇ ਆਵਾਂਗੇ ਜ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਟੈਕਸ ਦੇ ਪੈਸੇ ਦਾ ਮੁੱਲ ਵੀ ਮਿਲੂਗਾ ਤੇ ਨਾਲ ਦੀ ਨਾਲ ਪੰਜਾਬ ਜਿਹੜਾ ਉਹਨੂੰ ਕਰਜ਼ੇ ਤੋਂ ਮੁਕਤ ਵੀ ਕਰਨਾ ਹੈ ਘਟਾਉਣਾ ਵੀ ਹੈ ਸਾਰਾ ਸਾਡੇ ਕੋਲੇ ਨਕਸ਼ਾ ਬਣਿਆ ਪਿਆ